ਅੱਜ ਇੱਕ ਅਜਿਹੀ ਕਹਾਣੀ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ ਜਿਸ ਨੂੰ ਵੇਖ ਕੇ ਤੁਸੀਂ ਵੀ ਕਦੀ ਸ਼ਰਮ ਮਹਿਸੂਸ ਨਹੀਂ ਕਰੋਗੇ। ਤੁਸੀਂ ਵੀ ਆਪਣੇ ਪੈਰੈਂਟਸ ਦਾ ਹਮੇਸ਼ਾ ਸਾਥ ਦਿਓਗੇ ਜ਼ਿੰਦਗੀ ਦੇ ਵਿੱਚ ਔਰ ਆਪਣੇ ਪੈਰੈਂਟਸ ਦੀ ਜ਼ਿਆਦਾ ਰਿਸਪੈਕਟ ਕਰਨੀ ਸ਼ੁਰੂ ਕਰੋਗੇ। ਮੈਂ ਗੱਲ ਕਰ ਰਹੀ ਹਾਂ ਇੱਕ ਕਾਰਟ ਜਿਹੜੀ ਇੱਥੇ ਲੱਗੀ ਹੋਈ ਹੈ ਜਲੰਧਰ ਦੇ ਵਿੱਚ। ਇੱਕ ਮਦਰ, ਸਿੰਗਲ ਮਦਰ ਹੈ ਔਰ ਤਿੰਨ ਧੀਆਂ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੇ ਨਾਲ ਇਸ ਕਾਰਟ ਦੇ ਉੱਪਰ ਕੰਮ ਕਰਵਾਉਂਦੀਆਂ ਸੀਗੀਆਂ। ਤੇ ਹੁਣ ਤੁਸੀਂ ਦੇਖ ਸਕਦੇ ਹੋ ਫਿਲਹਾਲ ਉਹਨਾਂ ਦੀ ਅੱਜ ਇੱਕ ਬੇਟੀ ਇੱਥੇ ਮੌਜੂਦ ਹੈ ਤੇ ਨਾਲ ਕੰਮ ਕਰਵਾ ਰਹੀ ਹੈ। ਪਿਛਲੇ 4 ਸਾਲ ਤੋਂ ਇਹ ਰੇਹੜੀ ਜਿਹੜੀ ਜਲੰਧਰ ਦੇ ਵਿੱਚ ਲੱਗਦੀ ਹੈ, ਕਿਵੇਂ ਇਸ ਰੇਹੜੀ ਦੀ ਸ਼ੁਰੂਆਤ ਹੋਈ ਸੀਗੀ, ਕੀ ਕਾਰਨ ਹੈ, ਕਿਉਂ ਉਹਨਾਂ ਨੂੰ ਇਹ ਰੇਹੜੀ ਲਗਾਉਣੀ ਪਈ, ਸਭ ਗੱਲਬਾਤ ਕਰਦੇ ਹਾਂ। ਮੇਰੇ ਨਾਲ ਇੱਥੇ ਸੀਮਾ ਜੀ ਮੌਜੂਦ ਨੇ ਜਿਨ੍ਹਾਂ ਦੀ ਇਹ ਕਾਰਟ ਹੈ ਔਰ ਘਰ ਦੀ ਰੋਟੀ ਬਣਾ ਕੇ ਦਿੰਦੇ ਨੇ। ਸਵਾਗਤ ਕਰਦੇ ਹਾਂ। ਸੀਮਾ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਨਮਸਤੇ ਜੀ।
ਠੀਕ ਠਾਕ ਹੋ?
ਹਾਂ, ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਠੀਕ ਹੈ। ਅੱਛਾ ਸੀਮਾ ਜੀ, ਪਿਛਲੇ 4 ਸਾਲ ਤੋਂ ਤੁਹਾਡੀ ਇਹ ਰੇਹੜੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਘਰ ਦਾ ਖਾਣਾ ਲੋਕ ਇੱਥੇ ਇੰਨਾ ਜ਼ਿਆਦਾ ਪਸੰਦ ਕਰਦੇ ਨੇ ਵੀ ਤੁਸੀਂ ਬਿਲਕੁਲ ਜਿਵੇਂ ਘਰ ਦੇ ਵਿੱਚ ਰੋਟੀ ਮਿਲਦੀ ਹੈ ਉਵੇਂ ਹੀ ਦਿੰਦੇ ਹੋ। ਇਸ ਰੇਹੜੀ ਦੀ ਸ਼ੁਰੂਆਤ ਕਿਵੇਂ ਹੋਈ ਸੀ, ਮੈਂ ਇਹ ਜਾਣਨਾ ਚਾਹੂੰਗੀ।
ਮਤਲਬ ਪਹਿਲਾਂ ਮੇਰਾ ਟਿਫਨ ਦਾ ਕੰਮ ਸੀ, 15 ਸਾਲ ਦਾ ਮੈਂ ਟਿਫਨ ਦਾ ਕੰਮ ਕਰ, ਫਿਰ ਲੋਕਡਾਊਨ ਦੇ ਵਿੱਚ ਕੰਮ ਕਾਰ ਨਹੀਂ ਰਿਹਾ, ਫਿਰ ਮੈਂ ਰੇਹੜੀ ਲਾਈ। ਮਤਲਬ ਫਿਰ ਕੁਛ ਤਾਂ ਕਰਨਾ ਹੀ ਸੀ। ਨੌਕਰੀਆਂ ਦੇ ਵਿੱਚ ਬੰਦਾ ਕਿਰਾਇਆ ਦਊਗਾ, ਘਰ ਦਾ ਕੀ ਦਊਗਾ, ਆਪਣੇ ਬੱਚੇ ਪਾਲੂਗਾ, ਤਿੰਨ ਤਿੰਨ ਕੁੜੀਆਂ ਪਾਲੂਗਾ, ਕੀ ਕਰੂਗਾ? ਇਕੱਲੀ ਜਣੀ ਲਈ ਤਾਂ ਬਹੁਤ ਔਖਾ ਨਾ। ਫਿਰ ਉਸ ਤੋਂ ਬਾਅਦ ਮੈਂ ਰੇਹੜੀ ਲਾਈ, ਫਿਰ ਮੇਰੇ ਬੱਚਿਆਂ ਨੇ, ਮੇਰੀ ਗੁੜੀਆ ਨੇ ਸਾਥ ਦਿੱਤਾ ਸਾਰਿਆਂ ਨੇ, ਫਿਰ ਮਿਹਨਤ ਕੀਤੀ, ਫਿਰ ਇੱਥੇ ਤੱਕ ਮਤਲਬ ਹੁਣ ਕੰਮ ਕਰਦੇ ਆਪਣਾ ਫਿਰ।
ਅੱਛਾ, 4 ਸਾਲ ਪਹਿਲਾਂ ਜਦੋਂ ਇਹ ਰੇਹੜੀ ਇੱਥੇ ਲਾਣੀ ਸੀਗੀ, ਤੁਸੀਂ ਇਸ ਬਾਰੇ ਸੋਚਿਆ ਸੀਗਾ, ਕੋਈ ਮੁਸ਼ਕਿਲ ਤਾਂ ਨਹੀਂ ਆਈ ਵੀ ਬਹੁਤ ਵਾਰ ਅਜਿਹਾ ਹੁੰਦਾ ਵੀ ਕਈ ਵਾਰ ਰੇਹੜੀ ਲੱਗਣ ਨਹੀਂ ਦਿੰਦਾ ਕੋਈ ਜਾਂ ਆਸੇ-ਪਾਸੇ ਵਾਲੇ ਲੋਕ ਵੀ ਮਨਾ ਕਰ ਦਿੰਦੇ ਨੇ ਵੀ ਇੱਥੇ ਨਹੀਂ ਲਾਣੀ, ਤੁਸੀਂ ਜਗ੍ਹਾ ਬਦਲ ਲਓ। ਅਕਸਰ ਅਸੀਂ ਇਹ ਚੀਜ਼ਾਂ ਵੇਖਦੇ ਹਾਂ।
ਨਹੀਂ ਨਹੀਂ ਜੀ, ਐਵੇਂ ਨਹੀਂ ਕਹਿਣਾ। ਕਾਰਪੋਰੇਸ਼ਨ ਵਾਲੇ ਭਾਜੀ ਹੋਣੀ ਸਾਡੇ, ਮਤਲਬ ਰਾਜੂ ਭਾਜੀ ਹੈਗੇ ਨਾ, ਉਹਨਾਂ ਨੇ ਮਤਲਬ ਉਹ ਹੀ ਵਾਕਫ ਸੀਗੇ, ਉਹਨਾਂ ਨੂੰ ਅਸੀਂ ਜਾਣਦੇ ਸੀ, ਉਹਨਾਂ ਨੇ ਹੀ ਲਵਾਈ ਸੀ। ਅਤੇ ਸਾਨੂੰ ਐਵੇਂ ਅੰਦਰ ਵੀ ਕਦੇ ਕਾਰਪੋਰੇਸ਼ਨ ਨੇ ਕੋਈ ਮਤਲਬ ਆਂਢ ਗੁਆਂਢ ਵੀ ਕਿਸੇ ਦੀ ਕੋਈ ਪ੍ਰੋਬਲਮ ਨਹੀਂ ਆਈ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਆਪਾਂ ਕਿਸੇ ਦੀ ਐਵੇਂ ਨਿੰਦਿਆ ਚੁਗਲੀ ਕਰੀਏ, ਉਹਦਾ ਕੋਈ ਚੰਗਾ ਨਹੀਂ ਲੱਗਦਾ। ਸਾਨੂੰ ਤਾਂ ਸਪੋਰਟ ਆ, ਮੈਂ ਕਿਤੇ ਚਲੀ ਵੀ ਜਾਵਾਂ, ਮੇਰੀ ਗੁੜੀਆ ਨੂੰ ਕੋਈ ਡਰ ਭੈ ਨਹੀਂ ਹੈਗਾ ਇੱਥੇ।
ਕਿਉਂਕਿ ਅਸੀਂ ਅਕਸਰ ਜਦੋਂ ਇੱਥੋਂ ਨਿਕਲਦੇ ਹਾਂ ਵੇਖਦੇ ਹਾਂ ਕਿ ਤੁਸੀਂ ਕਈ ਵਾਰ ਇੱਥੇ ਨਹੀਂ ਮੌਜੂਦ ਹੁੰਦੇ ਹੋ, ਤੁਸੀਂ ਡਿਲੀਵਰੀ ਦੇਣ ਵੀ ਜਾਂਦੇ ਹੋ ਕਿਸੇ ਵੇਲੇ ਖਾਣੇ ਦੀ, ਹੈ ਨਾ, ਰੋਟੀ ਦੀ, ਤੇ ਕੁੜੀ ਪਿੱਛੋਂ ਤੁਹਾਡੀ ਇਕੱਲੀ ਹੁੰਦੀ ਹੈ। ਕਦੀ ਕੁਛ ਅਜਿਹਾ ਹੋਇਆ ਵੀ ਉਹਨਾਂ ਨੂੰ ਕਿਸੇ ਨੇ ਕੁਛ ਆ ਕੇ ਕਿਹਾ ਹੋਏ?
ਨਹੀਂ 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 ਨਹੀਂ, ਮੈਂ ਮਤਲਬ ਸਮਾਨ ਲੈਣ ਵੀ ਜਾਣਾ ਹੁੰਦਾ, ਫਿਰ ਇਕੱਲੀ ਮੇਰੀ ਜ਼ਿੰਮੇਵਾਰੀ, ਸਾਰਾ ਘਰ ਦਾ ਵੀ ਦੇਖਣਾ, ਇੱਥੇ ਦਾ ਵੀ ਦੇਖਣਾ, ਸਾਰਾ ਕੰਮ ਵੀ ਦੇਖਣਾ। ਇੱਦਾਂ ਦੀ ਨਹੀਂ ਹੈ, ਜਿੱਦਾਂ ਦੀ ਮੈਂ ਸਟਰੋਂਗ ਉੱਦਾਂ ਦੀ ਆਪਣੀ ਕੁੜੀ ਨੂੰ ਬਣਾਇਆ ਹੋਇਆ ਵਾ ਕਿ ਮਤਲਬ ਕੱਲ੍ਹ ਨੂੰ ਕੋਈ ਗੱਲ ਕੋਈ ਕਿੱਦਾਂ ਕੋਈ ਕਹਿ ਦੇਵੇ ਮੇਰੇ ਬੱਚੇ ਨੂੰ। ਆਪਾਂ ਸਹੀ ਹਾਂ ਤਾਂ ਸਾਰੇ ਸਹੀ ਹਾਂ, ਜੇ ਆਪਾਂ ਗਲਤ ਆ ਤਾਂ ਫਿਰ ਸਾਰੀ ਦੁਨੀਆ ਹੀ ਗਲਤ ਹੈ।
ਅੱਛਾ, ਕਦੀ ਇੱਥੇ ਇਹਨਾਂ ਦੀਆਂ ਬੇਟੀਆਂ ਇਕੱਲੀਆਂ ਵੀ ਰਹੀਆਂ ਨੇ, ਜਦੋਂ ਇਹ ਕਈ ਵਾਰ ਸਮਾਨ ਲੈਣ ਜਾਂਦੇ ਸੀਗੇ ਤਾਂ ਪਿੱਛੋਂ ਇਕੱਲੀਆਂ ਨੂੰ ਵੀ ਕੰਮ ਕਰਨਾ ਪੈਂਦਾ ਸੀਗਾ, ਕਦੀ ਉਹਨਾਂ ਨੇ ਮਨਾ ਨਹੀਂ ਕੀਤਾ ਵੀ ਮੰਮਾ, ਅਸੀਂ ਕੰਮ ਨਹੀਂ ਕਰਨਾ ਇੱਥੇ?
ਨਹੀਂ, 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 ਮੇਰੇ ਬੱਚੇ ਨਹੀਂ ਮਨਾ ਕਰਦੇ। ਮੇਰੀਆਂ ਕੁੜੀਆਂ ਵਿਆਹੀ ਵੀ ਗਈਆਂ ਤਾਂ ਵੀ ਨਾਲ ਆ ਕੇ ਮਾੜਾ ਮੋਟਾ ਕੰਮ ਕਰਵਾਉਂਦੀਆਂ। ਕਦੇ ਨਹੀਂ ਸ਼ਰਮ ਕੀਤੀ ਮੇਰੇ ਬੱਚਿਆਂ ਨੇ। ਤੇ ਮੈਨੂੰ ਤਾਂ ਆਪਣੇ ਬੱਚਿਆਂ ਤੇ ਵੀ ਫਖਰ ਹੈ ਕਿ ਮੇਰੇ ਬੱਚੇ ਕਦੇ ਮਤਲਬ ਇਹ ਨਹੀਂ ਕਹਿੰਦੇ ਸਾਡੀ ਮਾਂ ਰੇਹੜੀ ਲਾਉਂਦੀ ਹੈ।
ਕਿਉਂਕਿ ਅਕਸਰ ਅਸੀਂ ਇਹ ਚੀਜ਼ਾਂ ਜਦੋਂ ਵੇਖਦੇ ਹਾਂ ਨਾ ਕਿ ਬੱਚੇ ਕਿਸੇ ਵੇਲੇ ਸ਼ਰਮ ਮਹਿਸੂਸ ਕਰਦੇ ਨੇ ਵੀ ਅਸੀਂ ਸਕੂਲ ਜਾਂਦੇ ਹਾਂ, ਸਾਡੇ ਅੱਗੇ ਫਰੈਂਡਸ ਹੋਣਗੇ ਤਾਂ ਉਹ ਸਾਡੇ ਬਾਰੇ ਕੀ ਕਹਿਣਗੇ। ਬੱਚੇ ਅਕਸਰ ਇਹ ਚੀਜ਼ਾਂ ਮਹਿਸੂਸ ਕਰਦੇ ਨੇ, ਹੈ ਨਾ?
ਨਹੀਂ, ਨਹੀਂ, ਮੇਰੇ ਬੱਚੇ ਤਾਂ ਸਗੋਂ ਦੀ ਕਹਿੰਦੇ ਅਸੀਂ ਮਿਹਨਤ ਕਰਦੇ, ਸਾਡੀ ਮਾਂ ਨੇ ਮਿਹਨਤ ਕਰਕੇ ਪਾਲਿਆ ਵਾ। ਕਿਸੇ ਦੀ ਸਾਡੀ ਮਾਂ ਚੋਰੀ ਤਾਂ ਨਹੀਂ ਕਰਦੀ ਕਿ ਕਿਸੇ ਕੋਲ ਮੰਗਦੀ ਹੈ, ਠੱਗੀ ਮੰਗਦੀ ਆ, ਕਿ ਕਿਸੇ ਕੋਲ ਚੋਰੀਆਂ ਕਰਦੀ ਹੈ, ਕਿਸੇ ਕੋਲ ਲੈਂਦੀ। ਰਿਸ਼ਤੇਦਾਰ ਵੀ ਕੌਣ ਕਦ ਤੱਕ ਦੇਗਾ? ਨਹੀਂ, ਮੇਰੇ ਬੱਚਿਆਂ ਨੂੰ ਨਹੀਂ ਕੋਈ ਸ਼ਰਮ ਆਉਂਦੀ।
ਅੱਛਾ, ਪਰਿਵਾਰ ਨੇ ਸਾਥ ਦਿੱਤਾ ਸੀਗਾ ਵੀ ਤੁਸੀਂ ਰੇਹੜੀ ਲਾ ਲਓ ਜਾਂ ਉਹਨਾਂ ਨੇ ਕਿਹਾ ਸੀ ਕੋਈ ਹੋਰ ਕੰਮ ਕਰ ਲਓ?
ਤੇ ਪਰਿਵਾਰ ਜੀ ਕੌਣ ਸਾਥ ਦਿੰਦਾ ਕਿਸੇ ਦਾ, ਦੱਸੋ ਪਹਿਲਾਂ। ਮੈਂ ਆਪਣੇ ਸਹੁਰਿਆਂ ਨੂੰ ਤਾਂ 2008 ਦਾ ਛੱਡਿਆ ਹੋਇਆ। ਕੌਣ ਰਿਸ਼ਤੇਦਾਰ ਸਾਥ ਦਿੰਦਾ? ਅਗਲੇ ਆਪਣੇ ਪੂਰੇ ਸੂਰੇ, ਕੋਈ ਕਿਸੇ ਦਾ ਕੌਣ ਸਾਥ ਦੇਗਾ? ਆਪਣੇ ਸਿਰ ਤੇ ਹੀ ਕਰਨਾ ਪੈਂਦਾ। ਕਹਿ ਤਾਂ ਸਾਰੇ ਦਿੰਦੇ, ਕਰਦਾ ਕੌਣ?
ਅੱਛਾ, ਇੱਕ ਸਿੰਗਲ ਮਦਰ ਲਈ ਇੱਕ ਚੁਣੌਤੀ ਬਣ ਕੇ ਲੋਕ ਉਦੋਂ ਖੜਦੇ ਨੇ ਜਦੋਂ ਵੀ ਇਕੱਲੇ ਇਸ ਸੰਸਾਰ ਦੇ ਵਿੱਚ ਬਾਹਰ ਨਿਕਲ ਕੇ ਕੰਮ ਕਰਨਾ ਪੈਂਦਾ, ਉਹ ਵੀ ਧੀਆਂ ਦੇ ਨਾਲ, ਹੈ ਨਾ? ਬਹੁਤ ਸਾਰੇ ਸਵਾਲ ਉੱਠਦੇ ਨੇ, ਬਹੁਤ ਸਾਰੇ ਲੋਕ ਐਲੀਗੇਸ਼ਨਸ ਵੀ ਕਈ ਵਾਰ ਲਗਾਉਂਦੇ ਨੇ, ਰਿਸ਼ਤੇਦਾਰ ਹੀ ਅੱਗੇ ਨਹੀਂ ਵਧਣ ਦਿੰਦੇ। ਅਜਿਹਾ ਕਦੀ ਹੋਇਆ?
ਹੁੰਦੀ ਤਾਂ ਹੈ, ਬਹੁਤ ਮੁਸ਼ਕਿਲਾਂ ਆਉਂਦੀਆਂ, ਤਿੰਨ ਤਿੰਨ ਕੁੜੀਆਂ ਆ, ਬੰਦੇ ਨੂੰ ਬਹੁਤ ਕੁਝ ਦੇਖਣਾ ਪੈਂਦਾ। ਜੇ ਆਪ ਬੰਦਾ ਗਲਤ ਹੋਏਗਾ ਤਾਂ ਸਾਡੇ ਬੱਚੇ ਪਹਿਲਾਂ ਹੋ ਜਾਣਗੇ। ਜੇ ਮੈਂ ਹੀ ਹਿੰਮਤ ਹਾਰ ਜੂਗੀ ਤਾਂ ਕੱਲ੍ਹ ਨੂੰ ਮੇਰੇ ਬੱਚੇ ਵੀ ਹਿੰਮਤ ਹਾਰ ਜਾਣੇ ਸੀ। ਪਰ ਮੈਂ ਹਿੰਮਤ ਨਹੀਂ ਹਾਰੀ, ਹਲੇ ਵੀ ਨਹੀਂ ਹਾਰਦੀ ਮੈਂ, ਤੇ ਨਾ ਮੈਂ ਹਾਰਨੀ। ਪਰਮਾਤਮਾ ਉਹ ਮਾਤਾ ਰਾਣੀ ਦਾ ਸਾਥ ਰਵੇ, ਕਦੇ ਨਹੀਂ ਮੈਂ ਹਿੰਮਤ ਹਾਰਦੀ। ਮੈਂ ਆਪਣੇ ਬੱਚਿਆਂ ਨੂੰ ਵੀ ਇਹੀ ਕਹਿੰਦੀ, ਜਿੱਦਾਂ ਤੁਹਾਡੀ ਮਾਂ ਹੈ ਨਾ, ਉੱਦਾਂ ਬਣ ਜਾਓ। ਕੱਲ੍ਹ ਨੂੰ ਤੰਗੀ ਤਾਂ ਨਹੀਂ ਆਏਗੀ ਨਾ, ਕਿਸੇ ਦੇ ਅੱਗੇ ਹੱਥ ਤਾਂ ਨਹੀਂ ਅੱਡਣਾ ਪਏਗਾ ਨਾ। ਮਿਹਨਤ ਕਰਕੇ ਖਾਣ 'ਚ ਕੋਈ ਬੁਰਾਈ ਨਹੀਂ ਹੈਗੀ ਆ। ਹੁਣ ਤੁਸੀਂ ਹੋ, ਤੁਸੀਂ ਵੀ ਕਿਤੇ ਕੋਈ ਚੰਗਾ ਬੰਦਾ ਹੁੰਦਾ interview ਲੈਣ, ਕਿਤੇ ਮਾੜੀ ਲੈਣ ਜਾਂਦੇ ਹੋ, ਤੁਸੀਂ ਵੀ ਤਾਂ ਜਾਂਦੇ ਹੀ ਆ ਨਾ ਆਪਣੀ। ਜੇ ਤੁਸੀਂ ਪਹਿਲੇ ਹੀ ਡਰਪੋਕ ਬਣ ਕੇ, ਫਿਰ ਤੁਸੀਂ ਕੀ ਕਰੋਗੇ ਕੰਮ?
ਅੱਛਾ, ਬੇਟੀਆਂ ਤੁਹਾਡਾ ਪੂਰਾ ਸਾਥ ਦਿੰਦੀਆਂ ਨੇ। ਕੀ ਪੜ੍ਹਾਈ ਕਰ ਰਹੀਆਂ ਨਾਲ?
ਹਾਂ, ਇਹ ਪਲੱਸ 2 ਦੀ ਪੜ੍ਹਾਈ ਕਰਦੀ ਪਈ ਹੈ। ਹਾਂ, ਇੱਥੇ ਵੀ ਕੰਮ ਕਰਦੀ ਹੈ। ਫਿਰ ਮੈਂ ਬਿਮਾਰ ਵੀ ਰਹਿੰਦੀ ਹਾਂ ਨਾ, ਤੇ ਮਤਲਬ ਇੱਥੇ ਵੀ ਕੰਮ ਕਰਾਂਦੀ ਮੇਰੇ ਨਾਲ, ਫਿਰ ਟਿਊਸ਼ਨ ਵੀ ਜਾਂਦੀ ਆ, ਫਿਰ ਸਕੂਲ ਮਤਲਬ ਹਫਤੇ 'ਚ ਇੱਕ ਅੱਧ ਵਾਰੀ ਆਉਂਦੀ ਆ। ਹਾਂ।
ਮੈਂ ਇਹਨਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਨਾ ਚਾਹੂੰਗੀ। ਕੀ ਨਾਮ ਹੈ ਤੁਹਾਡਾ? ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹੂੰਗੀ।
ਮੇਰਾ ਨਾਮ ਪਲਕ ਹੈ।
ਅੱਛਾ ਪਲਕ, 4 ਸਾਲ ਪਹਿਲਾਂ ਇਸ ਰੇਹੜੀ ਦੀ ਸ਼ੁਰੂਆਤ ਹੋਈ ਸੀਗੀ, ਹੈ ਨਾ? 4 ਸਾਲ ਪਹਿਲਾਂ ਹੀ ਤੁਸੀਂ ਇੱਥੇ ਆਉਣਾ ਸ਼ੁਰੂ ਕਰ ਦਿੱਤਾ ਸੀ, ਹਾਲੇ ਸਿਰਫ ਤੁਸੀਂ ਪਲੱਸ 2 ਦੇ ਵਿੱਚ ਹੋ, ਤੇ ਕਦੀ ਇਹ ਨਹੀਂ ਲੱਗਾ ਵੀ ਮੈਂ ਇੱਕ ਰੇਹੜੀ ਤੇ ਜਾ ਕੇ ਕੰਮ ਕਰਾਂਗੀ, ਮੇਰੇ ਮੰਮਾ ਕੰਮ ਕਰ ਰਹੇ ਨੇ, ਮੇਰੇ ਦੋਸਤ ਕੀ ਕਹਿਣਗੇ, ਸਕੂਲ ਵਾਲੇ ਕੀ ਕਹਿਣਗੇ?
ਨਹੀਂ, ਇੱਦਾਂ ਦਾ ਕੁਛ ਨਹੀਂ ਲੱਗਿਆ। ਜੋ ਖਾਣਾ ਆਪਣਾ, ਕਮਾਉਣਾ ਆਪਣਾ, ਫਿਰ ਕਿਸੇ ਦਾ ਕਿਉਂ ਸੋਚੀਏ? ਇੱਦਾਂ ਨਹੀਂ ਕਦੀ ਲੱਗਿਆ। ਸਾਨੂੰ ਤਾਂ ਵਧੀਆ ਲੱਗਦਾ ਕੰਮ ਕਰਨਾ।
ਅੱਛਾ, ਕਦੀ ਫਰੈਂਡਸ ਇੱਥੋਂ ਨਿਕਲਦੇ ਹੋਣ ਤਾਂ ਉਹਨਾਂ ਨੇ ਵੇਖਿਆ, ਤੁਹਾਨੂੰ ਮਿਲਣ ਆਉਂਦੇ ਨੇ ਇੱਥੇ?
ਹਾਂ, ਕਈ ਵਾਰੀ ਆਉਂਦੇ ਆ, ਕਈ ਵਾਰੀ ਨਹੀਂ ਵੀ ਆਉਂਦੇ।
ਤੇ ਤੁਹਾਨੂੰ ਕਿਵੇਂ ਦਾ ਲੱਗਦਾ ਕਿ ਜਦੋਂ ਪਹਿਲੀ ਵਾਰ ਤੁਸੀਂ ਇੱਥੇ ਆਏ ਸੀਗੇ, ਅੱਜ 4 ਸਾਲ ਇਸੇ ਰੇਹੜੀ ਤੇ ਹੋ ਚੁੱਕੇ ਨੇ, ਕੀ ਫਰਕ ਵੇਖਦੇ ਹੋ?
ਵਧੀਆ ਲੱਗਦਾ ਹੈਗਾ, ਕੰਮ ਦੀ ਉਹ ਚੱਲਦਾ ਰਹਿੰਦਾ ਹੈਗਾ ਹੈ ਆਪਣਾ, ਲੋਕ ਖਾਂਦੇ ਹੈਗੇ ਆ।
ਅੱਛਾ, ਤੇ ਕੀ ਕੁਝ ਤੁਸੀਂ ਇੱਥੇ ਬਣਾ ਲੈਂਦੇ ਹੋ?
ਪਰੌਂਠੇ, ਰੋਟੀ, ਚਾਵਲ, ਵੈਜ ਪੁਲਾਓ, ਸਾਗ ਮੱਕੀ ਦੀ ਰੋਟੀ ਹੁੰਦੀ ਹੈ, ਕਰੇਲੇ ਹੁੰਦੇ ਹੈ, ਮੈਗੀ ਹੁੰਦੀ ਹੈ।
ਅੱਛਾ, ਤੇ ਇਹ ਸਭ ਤੁਸੀਂ ਆਪ ਬਣਾਉਂਦੇ ਹੋ ਜਾਂ ਮੰਮਾ ਹੈਲਪ ਕਰਾਉਂਦੇ ਨੇ?
ਨਹੀਂ, ਮੰਮੀ ਬਣਾਉਂਦੇ ਆ, ਮੈਂ ਨਾਲ ਹੈਲਪ ਕਰਾਉਂਦਾ ਮੰਮੀ ਦੇ।
ਸੀਮਾ ਦੀ, ਮੈਂ ਚਾਹੂੰਗੀ 2 ਮਿੰਟ ਤੁਸੀਂ ਇੱਧਰ ਹੀ ਆ ਜਾਓ। ਪਲਕ ਨੇ ਤਾਂ ਦੱਸਤਾ ਵੀ ਉਹਨੂੰ ਇੱਥੇ ਕੰਮ ਕਰਨ ਨਾਲ ਬਹੁਤ ਵਧੀਆ ਲੱਗਦਾ, ਕਿਉਂਕਿ ਅਜਿਹੀ ਹਿੰਮਤ ਹੋਣੀ ਬੱਚਿਆਂ ਦੇ ਵਿੱਚ, ਜਿਵੇਂ ਤੁਸੀਂ ਕਿਹਾ ਕਿ ਬੱਚਿਆਂ ਦੇ ਵਿੱਚ ਅਜਿਹੀ ਹਿੰਮਤ ਹੋਣੀ ਚਾਹੀਦੀ ਹੈ, ਕਿਉਂਕਿ ਜੇ ਆਪਣੀ ਕਮਾ ਕੇ ਖਾਵਾਂਗੇ ਉਹਦੇ ਨਾਲ ਦੀ ਰੀਸ ਕੋਈ ਨਹੀਂ ਗੀ, ਹੈ ਨਾ? ਤੁਸੀਂ ਪ੍ਰਾਊਡ ਫੀਲ ਕਰਦੇ ਹੋ?
ਮੈਂ ਤਾਂ ਬਹੁਤ ਮਾਣ ਕਰਦੀ ਹਾਂ। ਕਈ ਕਹਿੰਦੇ ਨਾ ਮੁੰਡੇ ਹੋਣੇ ਚਾਹੀਦੇ, ਮੇਰੇ ਤਾਂ ਕੁੜੀਆਂ ਹੀ ਮੁੰਡੇ ਹੈਗੇ ਆ। ਮੈਂ ਤਾਂ ਬਹੁਤ ਮਾਣ ਕਰਦੀ ਹਾਂ, ਮੈਂ ਤਾਂ ਆਪਣੀ ਕੁੜੀਆਂ ਦੇ ਸਿਰ ਤੇ ਹੀ ਜਿੰਨੀ ਹਾਂ।
ਅੱਛਾ, ਤੇ ਕਿੰਨੇ ਵਜੇ ਤੁਸੀਂ ਇਹ ਜਿਹੜੀ ਰੇਹੜੀ ਲਗਾ ਲੈਂਦੇ ਹੋ ਔਰ ਕਿੰਨੇ ਵਜੇ ਤੱਕ ਹੁੰਦੇ ਹੋ ਤੁਸੀਂ ਇੱਥੇ?
ਇਹ ਮੈਂ 9, 9:30 ਵਜੇ ਆ ਜਾਂਦੀ, ਸ਼ਾਮੀ 5 ਵਜੇ ਤੱਕ। ਹਾਂਜੀ।
ਅੱਛਾ, ਮੈਂ ਪਲਕ ਨੂੰ ਇੱਕ ਸਵਾਲ ਪੁੱਛਿਆ ਸੀ, ਜਦੋਂ 4 ਸਾਲ ਪਹਿਲਾਂ ਇਹ ਰੇਹੜੀ ਲੱਗੀ ਸੀਗੀ ਤੇ ਹੁਣ 4 ਸਾਲ ਜਿਹੜੇ ਪੂਰੇ ਹੋ ਗਏ ਨੇ, ਕੀ ਫਰਕ ਵੇਖਦੇ ਹੋ? ਉਦੋਂ ਜਿਹੜੇ ਕਸਟਮਰਸ ਆਉਂਦੇ ਸੀਗੇ ਉਹਨਾਂ ਦਾ ਰਿਸਪੌਂਸ ਜਾਂ ਹੁਣ ਜਿਹੜੇ ਕਸਟਮਰਸ ਆਉਂਦੇ ਨੇ, ਜਾਂ ਉਦੋਂ ਦੇ ਕੋਈ ਕਸਟਮਰਸ ਜੁੜੇ ਹੋਏ ਨੇ ਹਾਲੇ ਤੱਕ?
ਨਹੀਂ ਜੀ, ਬਹੁਤ ਪੁਰਾਣੇ ਜੁੜੇ ਹੋਏ ਆ, ਆਉਂਦੇ ਆ, ਹੁਣ ਤਾਂ ਬਹੁਤ ਚੰਗੇ ਹੈਗੇ ਆ, ਸਾਰੇ ਆਉਂਦੇ ਖਾਂਦੇ। ਜੇ ਆਪਾਂ ਚੀਜ਼ ਚੰਗੀ ਦੇਵਾਂਗੇ ਤਾਂ ਦੇਖੋ ਦੁਨੀਆ ਆਏਗੀ ਬਾਹਰ ਬਾਹਰ ਤੱਕਨ। ਮੇਰਾ ਹੁਣ 8ਵੇਂ ਮਹੀਨੇ ਤੋਂ ਮੇਰਾ ਰੱਖੜੀ ਤੋਂ ਸਾਗ ਸ਼ੁਰੂ ਹੋ ਜਾਣਾ ਵਾ, ਮਾਰਚ ਤੱਕਨ ਮੇਰੇ ਕੋਲ ਸਾਗ ਹੁੰਦਾ, ਲੋਕ ਬਾਹਰ ਤੱਕਨ ਲੈ ਕੇ ਜਾਂਦੇ ਮੇਰੇ।
ਅੱਛਾ ਜੀ।
ਹਾਂ, ਬਾਹਰ ਤੱਕਨ ਜਾਂਦਾ ਮੇਰੇ। ਜੇ ਆਪਾਂ ਚੀਜ਼ ਮਾੜੀ ਤਾਂ ਮੁੜ ਕੇ ਨਹੀਂ ਆਏਗਾ ਕੋਈ। ਨਾਲੇ ਰੇਟ ਸਾਡਾ ਸਸਤਾ ਔਰ ਚੀਜ਼ ਖਰੀ, ਜਿੱਦਾਂ ਘਰ ਮਿਲਦੀ ਹੈ।
ਅੱਛਾ, ਕਿਸ ਰੇਟ ਦੇ ਵਿੱਚ ਜਿਹੜੀ ਥਾਲੀ ਹੈ ਉਹ ਤੁਸੀਂ ਦੇ ਦਿੰਦੇ ਹੋ ਇੱਥੇ?
ਸਾਡੀ 40 ਰੁਪਏ 'ਚ ਚਾਰ ਫੁਲਕੇ, ਇੱਕ ਸਬਜ਼ੀ, ਦੁਬਾਰਾ ਵੀ ਲੈ ਸਕਦੇ ਤੁਸੀਂ। ਅਤੇ ਬਿਰਿਆਨੀ ਸਾਡਾ 30 ਰੁਪਏ ਦਾ ਆਹ ਵਾਲਾ ਕੰਟੇਨਰ ਪੂਰਾ, ਆਹ ਵਾਲਾ 30 ਰੁਪਏ ਦਾ ਕੰਟੇਨਰ ਸਾਡਾ ਬਿਰਿਆਨੀ ਦਾ, ਕੋਈ ਸ਼ਹਿਰ 'ਚ ਨਹੀਂ ਦੇ ਸਕਦਾ, ਪਨੀਰ ਪਾ ਕੇ, ਸਬਜ਼ੀਆਂ ਪਾ ਕੇ। ਹਾਂਜੀ, 20 ਰੁਪਏ ਦਾ ਸਾਡਾ ਕਰੇਲਾ ਹੁੰਦਾ ਹੈਗਾ। ਸਾਗ ਮੱਕੀ ਰੋਟੀ ਸਾਡੇ 60 ਰੁਪਏ ਪਲੇਟ ਹੁੰਦੀ ਆ। ਪਰਾਂਠੇ ਹੁੰਦੇ 50 ਰੁਪਏ ਪਲੇਟ, ਚਾਵਲ, ਰਾਜਮਾਂਹ ਚਾਵਲ 30 ਰੁਪਏ ਕੰਟੇਨਰ ਹੁੰਦਾ।
ਅੱਛਾ, ਮਤਲਬ ਦੁਬਾਰਾ ਲੈ ਲੈਣ, ਰੇਟ ਉਹੀ ਰਹੇਗਾ?
ਹਾਂ, ਸਬਜ਼ੀ ਦੁਬਾਰਾ ਲੈ ਲੈਂਦੇ ਆ, ਕੋਈ ਗੱਲ ਨਹੀਂ, ਉਹ 'ਚ ਕੀ ਆ, ਕਦੇ ਦੇ ਤੇ ਕਦੇ ਘਟਦਾ ਨਹੀਂ, ਰੱਬ ਹੋਰ ਬਰਕਤ ਪਾਉਂਦਾ। ਖਾਣ 'ਚ ਕੋਈ ਉਹ ਨਹੀਂ ਹੈਗੀ ਹੈ।
ਅਜਿਹੇ ਲੋਕ ਦੁਨੀਆ ਤੇ ਹੋਣ ਤਾਂ ਫਿਰ ਮੈਨੂੰ ਲੱਗਦਾ ਹੈ ਕਿ ਕੋਈ ਵੀ ਇਨਸਾਨ ਅਜਿਹਾ ਨਹੀਂ ਹੋਏਗਾ ਜਿਹੜਾ ਭੁੱਖਾ ਸੌਂ ਗਿਆ। ਅੱਛਾ, ਕਦੀ ਅਜਿਹੋ ਜਿਹਾ ਕੋਈ ਇੱਥੇ ਆਇਆ ਇਨਸਾਨ ਤੁਹਾਡੇ ਕੋਲ ਜਿਹਦੇ ਕੋਲ ਪੈਸੇ ਨਹੀਂ ਹੈ, ਫਿਰ ਵੀ ਤੁਸੀਂ ਉਹਨੂੰ ਖਾਣਾ ਦਿੱਤਾ ਹੋਏ?
ਹਾਂ, ਕਈ ਆਂਦੇ ਨਹੀਂ ਹੁੰਦੇ, ਜਿੱਦਾਂ ਆਂਟੀ, ਕਈ ਜਿਹੜੇ ਚੰਗੇ ਹੁੰਦੇ ਆ ਨਾ, ਉਹਨਾਂ ਨੂੰ ਤਾਂ ਮੈਂ ਬਿਲਕੁਲ ਨਹੀਂ ਦਿੰਦੀ। ਜਿਹੜੇ ਨਸ਼ਈਏ ਹੁੰਦੇ ਆ, ਇੱਦਾਂ ਦੇ ਹੁੰਦੇ, ਆਪਾਂ ਨਹੀਂ ਦੇਦੇ। ਕੋਈ ਪੈਰਾਂ ਤੋਂ ਅਪਾਹਿਜ ਹੋਵੇ, ਕੋਈ ਬਜ਼ੁਰਗ ਹੋਵੇ, ਉਹਨਾਂ ਨੂੰ ਦੇਈਦਾ। ਉਹਨਾਂ ਨੂੰ ਕੀ ਦੇਣਾ ਜਿਹਨਾਂ ਨੇ ਸ਼ਰਾਬਾਂ ਹੀ ਪੀਣੀਆਂ ਹੈਗੀਆਂ, ਉਹਨਾਂ ਨੂੰ ਨੀ ਮੈਂ ਦਿੰਦੀ।
ਇੱਕ ਬਹੁਤ ਵਧੀਆ ਚੀਜ਼ ਵੀ ਹੈ ਕਿ ਜਿਹੜੇ ਲੋਕ ਪੈਸੇ ਮੰਗ ਕੇ ਜਾਂ ਨਸ਼ਾ ਕਰਕੇ ਸੜਕਾਂ 'ਤੇ ਫਿਰਦੇ ਨੇ, ਉਹਨਾਂ ਦੀ ਮਦਦ ਘੱਟ ਕਰਿਆ ਕਰੋ। ਜਿਹੜੇ ਅਪਾਹਜ ਲੋਕ ਹੁੰਦੇ ਨੇ, ਜਿਹੜੇ ਆਪ ਕੁਝ ਕਿਰਤ ਕਰਕੇ ਨਹੀਂ ਖਾ ਪੀ ਸਕਦੇ, ਉਹਨਾਂ ਨੂੰ ਜ਼ਰੂਰ ਉਹਨਾਂ ਦੀ ਮਦਦ ਕਰਿਆ ਕਰੋ। ਸੋ ਇੱਥੇ ਇੱਕ ਇਹ ਮਾਂ ਧੀ ਦੀ ਜੋੜੀ ਜਿਹੜੀ ਅੱਜ ਕਾਰਟ ਚਲਾ ਰਹੀ ਹੈ ਔਰ ਇੰਨਾ ਫਖਰ ਮਹਿਸੂਸ ਕਰਦੇ ਹੈ ਇੱਕ ਦੂਸਰੇ ਉੱਪਰ ਕਿ ਪਿਛਲੇ 4 ਸਾਲ ਤੋਂ ਇਹ ਰੇਹੜੀ ਜਿਹੜੀ ਚੱਲ ਰਹੀ ਹੈ ਔਰ ਲੋਕ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਆ। ਅੱਛਾ, ਲੋਕ ਜਦੋਂ ਇੱਥੇ ਆਉਂਦੇ ਤੁਹਾਨੂੰ ਕੀ ਕਹਿੰਦੇ ਆ?
ਬਹੁਤ ਚੰਗਾ ਕਹਿੰਦੇ, ਕਹਿੰਦੇ ਅਸੀਂ ਵੀਡੀਓ ਦੇਖ ਕੇ ਆਏ ਆ ਤੁਹਾਡੀ, ਤੁਹਾਡਾ ਖਾਣਾ ਅੱਛਾ ਹੈ। ਇੱਕ ਵਾਰੀ ਆਏ, ਇੱਕ ਜਣਾ ਆਉਂਦਾ, ਫਿਰ ਦੋ ਲੈ ਕੇ ਆਉਂਦੇ ਆ। ਇੱਦਾਂ ਮਤਲਬ ਸਾਰੇ ਸਿਫਤ ਕਰਦੇ ਹੈਗੇ ਆ ਕਿ ਮਤਲਬ ਤੁਹਾਡਾ ਖਾਣਾ ਵਧੀਆ ਹੈਗਾ, ਤੁਹਾਡੀ ਵੀਡੀਓ ਦੇਖ ਕੇ ਆਏ, ਇੱਥੋਂ ਆਏ, ਉੱਥੋਂ ਆਏ। ਕਈ ਉਹਨਾਂ ਦੇ ਰਿਸ਼ਤੇਦਾਰ ਬਾਹਰੋਂ ਹੁੰਦੇ, ਉਹ ਫੋਨ ਕਰਦੇ ਆ ਕਿ ਉੱਥੇ ਜਾ ਕੇ ਖਾ ਕੇ ਆਈਓ ਤੁਸੀਂ। ਨਹੀਂ, ਬਹੁਤ ਕਰਦੇ ਹੈਗੇ।
ਬਹੁਤ ਚੰਗਾ ਲੱਗਦਾ ਨਾ? ਸਾਨੂੰ ਵੀ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਤੁਸੀਂ ਜਿਹੜੇ ਲੋਕਾਂ ਦੀ ਮਦਦ ਕਰਦੇ ਹੋ ਜਿਨ੍ਹਾਂ ਕੋਲ ਪੈਸੇ ਨਹੀਂ ਹੈ ਖਾਣ ਨੂੰ, ਕਿਉਂਕਿ ਮੈਨੂੰ ਲੱਗਦਾ ਹੈ ਇੱਕ ਭੁੱਖੇ ਦਾ ਢਿੱਡ ਭਰਨਾ ਉਹ ਬਹੁਤ ਵੱਡੀ ਗੱਲ ਹੁੰਦੀ ਹੈ।
ਉਹੀ ਗੱਲ ਹੈ ਨਾ, ਜਿਹੜੇ ਪੈਰਾਂ ਦੇ ਅਪਾਹਿਜ ਆ ਉਹਨਾਂ ਨੂੰ ਤਾਂ ਚਲੋ ਬੰਦਾ ਖਵਾ ਵੀ ਦੇਵੇ, ਜਿਹੜੇ ਬਜ਼ੁਰਗ ਆ ਉਹਨਾਂ ਨੂੰ ਖਵਾ, ਜਿਹੜੇ ਨਸ਼ੇ ਕਰਦੇ ਪੈਸੇ ਮੰਗਦੇ ਉਹਨਾਂ ਨੂੰ ਕਿਉਂ ਦੇਈਏ? ਉਹ ਤਾਂ ਚੰਗੇ ਭਲੇ, ਉਹਨਾਂ ਨੂੰ ਤਾਂ ਰੱਬ ਨੇ ਹੱਥ ਪੈਰ ਦਿੱਤੇ ਹੈਗੇ ਆ, ਉਹ ਖਾਂਦੇ ਪੀਂਦੇ, ਉਹਨਾਂ ਨੂੰ ਕੀ ਫਾਇਦਾ? ਜੇ ਜਨਾਨੀਆਂ ਦੇ ਮੰਗਦੇ ਬੰਦਿਆਂ ਨੇ ਖਾਣੇ, ਉਹਨਾਂ ਨੂੰ ਕੀ ਕਰਨਾ ਵਾ ਦੇ ਕੇ?
ਸੋ ਇੱਕ ਅਜਿਹੀ ਸੋਚ ਵੀ ਜ਼ਰੂਰ ਹੋਣੀ ਚਾਹੀਦੀ ਹੈ ਵੀ ਤੁਹਾਨੂੰ ਸਹੀ ਪਹਿਚਾਣ, ਗਲਤ ਪਹਿਚਾਣ ਜ਼ਰੂਰ ਪਤਾ ਹੋਣੀ ਚਾਹੀਏ, ਸਹੀ ਗਲਤ ਕੀ ਹੈ, ਔਰ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਕਿਰਤ ਕਰੋ। ਜ਼ਿੰਦਗੀ 'ਤੇ ਜੋ ਵੀ ਮੁਸੀਬਤ ਆ ਜਾਏ, ਕਦੀ ਹਾਰ ਨਹੀਂ ਮੰਨਣੀ ਚਾਹੀਦੀ, ਹਮੇਸ਼ਾ ਕਿਰਤ ਕਰਨੀ ਚਾਹੀਦੀ ਹੈ, ਮਿਹਨਤ ਕਰਨੀ ਚਾਹੀਦੀ ਹੈ ਔਰ ਹਿੰਮਤ ਨਾ ਹਾਰ ਕੇ ਹਮੇਸ਼ਾ ਜ਼ਿੰਦਗੀ ਦੇ ਵਿੱਚ ਅੱਗੇ ਵਧਦੇ ਰਹਿਣਾ ਚਾਹੀਦਾ। ਔਰ ਇੱਕ ਜਿਹੜੀ ਪਲਕ ਨੇ ਗੱਲ ਕੀਤੀ ਕਿ ਮੈਨੂੰ ਸ਼ਰਮ ਮਹਿਸੂਸ ਨਹੀਂ ਹੁੰਦੀ, ਮੈਨੂੰ ਲੱਗਦਾ ਕਿ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਕਿਤੇ ਨਾ ਕਿਤੇ ਕੰਮ ਕਰਨ ਤੋਂ ਜ਼ਰੂਰ ਸ਼ਰਮਾਉਂਦੀ ਹੈ, ਪਰ ਅਜਿਹਾ ਨਹੀਂ ਹੋਣਾ ਚਾਹੀਦਾ। ਤੁਸੀਂ ਆਪਣੀ ਮਿਹਨਤ ਕਰਕੇ ਆਪਣੀ ਕਮਾਈ ਕਰ ਰਹੇ ਹੋ, ਸੋ ਹਮੇਸ਼ਾ ਅੱਗੇ ਵਧਦੇ ਰਹਿਣਾ ਚਾਹੀਦਾ ਹੈ। ਦੇਖਦੇ ਰਹੋ DainikSavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।